ਜਨਰਲ ਮੈਨੇਜਰ, ਪ੍ਰਾਈਮ ਸੁਜ਼ੂਕੀ ਲੁਧਿਆਣਾ ਤੋਂ। ਅੱਜ ਆਪਾਂ ਸਭ ਇੱਥੇ ਇਕੱਠਾ ਹੋਏ ਹਾਂ। ਨਵਾਂ ਸਕੂਟਰ ਐਕਸੈਸ 125 ਅਪਡੇਟ ਹੋਇਆ ਵਾ, ਜਿਹਦੇ ਵਿੱਚ ਕਾਫੀ ਕੁਝ ਡਿਜ਼ਾਈਨ ਨੂੰ ਲੈ ਕੇ ਜਾਂ ਫੀਚਰਸ ਨੂੰ ਲੈ ਕੇ ਨਵਾਂ ਸਕੂਟਰ ਅਪਡੇਟ ਹੋ ਕੇ ਆਇਆ ਵਾ। ਤੇ ਇਹ ਮੈਂ ਦੱਸਣਾ ਚਾਹੁੰਦੀ ਹਾਂ, ਇਹ ਤਿੰਨ ਵੇਰੀਐਂਟ ਦੇ ਵਿੱਚ ਆਇਆ ਵਾ: standard edition, special edition ਔਰ ਰਾਈਡ ਕਨੈਕਟਡ, ਜਿਹਦੇ ਵਿੱਚ ਕੁਝ ਫੀਚਰਸ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਪਹਿਲੀ ਲੁੱਕ ਦੇ ਵਿੱਚ ਤੇ ਹੁਣ ਦੀ ਲੁੱਕ ਦੇ ਵਿੱਚ ਕਾਫੀ ਫਰਕ ਪੈ ਗਿਆ ਵਾ। ਉਹਦੇ ਵਿੱਚ DRL light ਦੇ ਦਿੱਤੀ ਗਈ ਹੈ, ਇੰਡੀਕੇਟਰ ਚੇਂਜ ਕੀਤੇ ਗਏ ਆ, ਹੈਡਲੈਂਪ ਜਿਹੜਾ, ਹੈਡਲਾਈਟ ਜਿਹੜੀ ਆ ਕ੍ਰੋਮ ਮਿਰਰ, ਕ੍ਰੋਮ ਦੇ ਨਾਲ ਸਟਾਈਲਿਸ਼ ਲੁੱਕ ਦੇ ਵਿੱਚ ਚੇਂਜ ਕਰਕੇ ਸਾਹਮਣੇ ਆਈ ਆ। ਇਹਦੇ ਵਿੱਚ ਇੰਜਨ ਔਰ ਟੈਕਨੋਲੋਜੀ ਦੇ ਵਿੱਚ ਵੀ ਕਾਫੀ ਅਪਡੇਸ਼ਨਸ ਆਈਆਂ ਵਾ, ਜਿਹਦੇ ਤੋਂ ਆਪਾਂ ਨੂੰ ਮਾਈਲੇਜ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਏਗਾ। ਸੈਕਿੰਡਲੀ, ਆਪਾਂ ਨੂੰ ਡਿਜ਼ਾਈਨ ਲੈ ਕੇ ਚੱਲੀਏ ਤਾਂ ਸੁਜ਼ੂਕੀ ਨੇ ਕਾਫੀ ਟਾਈਮ ਤੋਂ ਆਪਣਾ ਸਕੂਟਰ ਜਿਹੜਾ ਅਪਡੇਟ ਨਹੀਂ ਕੀਤਾ ਸੀਗਾ, ਹੁਣ ਨਵੇਂ ਡਿਜ਼ਾਈਨ ਦੇ ਵਿੱਚ ਸਕੂਟਰ ਲੈ ਕੇ ਆਇਆ ਵਾ ਸੁਜ਼ੂਕੀ। ਥਰਡਲੀ, ਇਹਦੇ ਵਿੱਚ ਕੰਫਰਟ ਜ਼ੋਨ ਲੈ ਕੇ ਚੱਲੀਏ ਆਪਾਂ ਤਾਂ ਇਹਦੇ ਵਿੱਚ ਸਸਪੈਂਸ਼ਨ ਵਗੈਰਾ ਸਭ, ਉਹਦੇ ਵਿੱਚ ਸਸਪੈਂਸ਼ਨ ਜਿਹੜੇ ਆ ਉਹ ਵੀ ਆਪਣੇ ਲੇਆਊਟ ਐਂਡ ਸਸਪੈਂਸ਼ਨ ਜਿਹੜਾ ਵਾ ਉਹ ਵੀ ਸੈੱਟ ਸਹੀ ਹੋਇਆ ਆਪਣਾ ਟੈਲੀਸਕੋਪਿਕ ਸਸਪੈਂਸ਼ਨ ਜਿਹੜੇ ਆ, ਜਿਹਦੇ ਨਾਲ ਕੀ ਹੈ ਕਿ ਆਪਾਂ ਨੂੰ ਰੋਡ 'ਤੇ ਖੱਡੇ ਵਗੈਰਾ ਹੁੰਦੇ ਆ, ਉਹਦੇ 'ਚ ਝਟਕੇ ਲੱਗਣ ਤੋਂ ਕਾਫੀ ਫਰਕ ਹੈ। ਟਾਇਰ ਸਾਈਜ਼ ਜਿਹੜਾ ਵਾ ਇਹਦਾ ਬਹੁਤ ਅੱਛਾ ਹੈ। ਜਿੱਦਾਂ ਪਹਿਲਾਂ ਵਾਲੀ ਸਕੂਟਰ ਦੇ ਵਿੱਚ ਸੀਗਾ 90/12 ਔਰ 90/10, ਉੱਦਾਂ ਹੀ 90/12 ਔਰ 90/10 ਆਇਆ ਵਾ। ਥਰਡਲੀ, ਸੇਫਟੀ ਲਈ ਬ੍ਰੇਕਿੰਗ ਲੌਕ ਸਿਸਟਮ ਦਿੱਤਾ ਵਾ, ਐਂਟੀ ਲੌਕ ਜਿਹੜਾ ਸਾਈਡ ਸਟੈਂਡ ਹੈ, ਐਂਟੀ ਲੌਕ ਦਿੱਤਾ ਹੋਇਆ ਵਾ। ਤੇ ਆਪਾਂ ਦੇਖਾਂਗੇ ਕਿ ਬਹੁਤ ਜਿਹੜਾ ਆਪਣਾ ਨਿਆ ਸਕੂਟਰ ਆਇਆ ਵਾ ਮਾਰਕੀਟ ਦੇ ਵਿੱਚ, ਇੱਕ ਅਲੱਗ ਹੀ ਫੀਚਰ ਔਰ ਅਪਡੇਸ਼ਨ ਔਰ ਡਿਜ਼ਾਈਨ ਦੇ ਨਾਲ ਆਇਆ ਵਾ। ਮੈਂ ਲੁਧਿਆਣਾ ਵਾਸੀਆਂ ਨੂੰ ਕਹਿਣਾ ਚਾਹਾਂਗੀ ਕਿ ਇੱਕ ਵਾਰ ਪ੍ਰਾਈਮ ਸੁਜ਼ੂਕੀ ਦੇ ਵਿੱਚ ਆਓ ਔਰ ਟੈਸਟ ਰਾਈਡ ਲਓ ਔਰ ਸਕੂਟਰ ਦੇਖੋ, ਆਪਣੇ ਘਰ ਲੈ ਕੇ ਜਾਓ।
ਕੋਈ ਸਪੈਸ਼ਲ ਆਫਰ ਦੇ ਰਹੇ ਹੋ?
ਸਰ, ਇਹ ਜਿਹੜਾ ਸਕੂਟਰ ਆ ਆਪਾਂ ਨੂੰ 10 ਸਾਲ ਦੀ ਐਕਸਟੈਂਡਡ ਵਾਰੰਟੀ ਦੇ ਨਾਲ ਮਿਲ ਰਿਹਾ ਵਾ। ਆਪਾਂ ਅਮੂਮਨ ਦੇਖਾਂਗੇ ਆਪਾਂ ਸਕੂਟਰ ਦੀ 2 ਸਾਲ ਦੀ ਵਾਰੰਟੀ ਮਿਲਦੀ ਆ, ਬਟ ਜਿਹੜਾ ਇਹ ਸਕੂਟਰ ਆ ਇਹ ਆਪਾਂ ਨੂੰ 10 ਸਾਲ ਦੀ ਵਾਰੰਟੀ ਦੇ ਨਾਲ ਮਿਲ ਰਿਹਾ ਵਾ। ਤਾਂ ਤੁਸੀਂ 10 ਸਾਲ ਦੀ ਵਾਰੰਟੀ ਦਾ ਬੈਨੀਫਿਟ ਲੈ ਸਕਦੇ ਹੋ। 2-4 ਸਾਲ ਤਾਂ ਕੁਝ ਹੁੰਦਾ ਹੀ ਨਹੀਂ ਸਕੂਟਰ ਨੂੰ, ਲੇਕਿਨ ਉਸ ਤੋਂ ਬਾਅਦ ਤਾਂ ਆਪਾਂ ਨੂੰ ਉਸ ਚੀਜ਼ ਦੀ ਲੋੜ ਪੈਂਦੀ ਹੈ। ਠੀਕ ਹੈ ਜੀ। ਅਗਰ ਤੁਸੀਂ ਸਪੈਸ਼ਲ ਆਫਰ ਦੀ ਗੱਲ ਕਰੀਏ ਤਾਂ ਇਹਦੇ ਵਿੱਚ 3 ਤੋਂ 4000 ਦਾ ਐਕਸਚੇਂਜ ਬੋਨਸ ਮਿਲ ਰਿਹਾ ਵਾ ਆਪਾਂ ਨੂੰ, 2000, 2500 ਰੁਪਇਆ ਕੈਸ਼ ਡਿਸਕਾਊਂਟ ਮਿਲ ਰਿਹਾ ਵਾ। ਤਾਂ ਪਲੀਜ਼ ਇੱਕ ਵਾਰ ਸ਼ੋਰੂਮ ਵਿਜ਼ਿਟ ਕਰੋ ਔਰ ਦੇਖੋ।